ਹਨਾ, ਆਪਾਂ ਝੰਡਾ ਗਾੜੀ ਚੜਾਈਏ, ਉਹ ਫੇਰ ਢੀਠ ਹੋ ਜਾਂਦੀ ਹੈ। ਤੇ ਤੁਸੀਂ ਜਦੋਂ ਮਹਾਰਾਜ ਦਾ ਸਰੂਪ ਅਹ, ਭੋਗ ਪੈ ਜਾਣਗੇ ਤੇ ਭੋਗ ਪੈਣ ਤੋਂ ਬਾਅਦ ਫਿਰ ਨਾ ਅਹ, ਜਦੋਂ ਮਹਾਰਾਜ ਚੱਲ ਜਾਣਗੇ ਇੱਥੋਂ, ਤੇ ਫਿਰ ਤੁਸੀਂ ਆਪਣਾ ਝੰਡਾ ਆਪਣੀ ਮਰਜ਼ੀ ਨਾਲ ਚੜਾ ਦਿਓ, ਆਪਣੇ ਸਾਰੇ ਮੁੰਡੇ ਇਕੱਠੇ ਹੋ ਕੇ, ਠੀਕ ਹੈ ਨਾ? ਚੰਗੇ ਨਹੀਂ ਲੱਗੇਦਾ ਬਾਣੀ ਬੜੀ ਵੱਡੀ ਗੱਲ। ਬਾਬਾ ਜੀ ਆਓ। ਬਾਬਾ ਜੀ, ਮੈਂ ਇਹਨਾਂ ਨੂੰ ਇਹੋ ਦੱਸਿਆ ਵਾ, ਤੁਸੀਂ ਵੀ ਗਾਈਡ ਕਰਦੇ ਹੋ ਨਾ, ਤੁਹਾਡਾ ਵੀ।
ਸੋ ਨਿਰਭੈ ਬੋਲ ਸਵਾਮੀ
ਵਾਲਮੀਕ ਮਹਾਰਾਜ ਕੀ ਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਅ, ਵਾਲਮੀਕ ਮਹਾਰਾਜ ਜੀ ਦੇ, ਭਗਵਾਨ ਵਾਲਮੀਕ ਮਹਾਰਾਜ ਜੀ ਦੇ ਇਸ ਪਵਿੱਤਰ ਦਿਹਾੜੇ ਨੂੰ ਸੰਬੰਧਿਤ ਘੁਮਾਣ ਤੋਂ ਸਾਡੇ ਨੌਜਵਾਨ ਸਭਾ ਨੇ ਹਰ ਵਾਰੀ ਅ, ਮਹਾਰਾਜ ਦਾ ਨਾਮ ਲੈ ਕੇ ਤੇ ਉਹਨਾਂ ਦਾ ਦਿਨ ਮਨਾਇਆ ਜਾਂਦਾ, ਔਰ ਇਸ ਵਾਰ ਵੀ ਨੌਜਵਾਨ ਸਭਾ ਘੁਮਾਣ ਬਾਬਾ ਵਾਲਮੀਕ ਜੀ ਦੇ ਨਾਲ ਜਿੰਨੇ ਵੀ ਅ, ਮ- ਅ, ਮਾਨ ਮਰਿਆਦਾ ਦੇ ਵਿੱਚ ਚੱਲਣ ਵਾਲੇ ਸਿੰਘ ਆ, ਉਹ ਸਾਰਿਆਂ ਵੱਲੋਂ ਮੈਂ ਅ, ਇਸ ਪਵਿੱਤਰ ਦਿਹਾੜੇ ਤੇ ਆਪ ਸਭ ਨੂੰ ਵਧਾਈ ਦਿੰਦਾ ਔਰ ਅਰਦਾਸ ਬੇਨਤੀ ਕਰਦਾ ਮਹਾਰਾਜ ਵਾਲਮੀਕ ਦੇ ਅ, ਜੀ ਦੇ ਅਗਾੜੀ ਕਿ ਇਦਾਂ ਹੀ ਇਹਨਾਂ ਨੂੰ ਤੰਦਰੁਸਤੀਆਂ, ਇਦਾਂ ਹੀ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਵਾਲਮੀਕ ਮਹਾਰਾਜ ਕੀ ਜੈ।
ਬੋਲੇ ਸੋ ਨਿਰਭੈ ਬੋਲ ਸਵਾਮੀ ਵਾਲਮੀਕ ਮਹਾਰਾਜ ਕੀ ਜੈ।
ਸਵਾਮੀ ਵਾਲਮੀਕ ਮਹਾਰਾਜ ਕੀ ਜੈ। Thank you.